ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹੰਤ ਜਗਰੂਪ ਸਿੰਘ, ਨਿਰਮਲ ਡੇਰਾ ਬਾਬਾ ਜੀਵਨ ਸਿੰਘ ਜੀ ਸ਼੍ਰੋਮਣੀ, ਨਗਰ ਬੁਗਰਾ, ਜ਼ਿਲ੍ਹਾ ਬਠਿੰਡਾ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਵੱਡੇ ਸੁਪੁੱਤਰ ਲਖਤੇ ਜਿਗਰ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਜੋ ਬਾਰਾਂ ਸਤੰਬਰ ਨੂੰ ਹੈ, ਆ ਰਿਹਾ ਹੈ। ਪੰਜ ਸੌ ਤੀਹਵਾਂ ਅਵਤਾਰ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਦਾਸਾਂ ਵੱਲੋਂ ਅਤੇ ਸਮੂਹ ਨਿਰਮਲ ਭੇਖ ਵੱਲੋਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਰੋਮ ਰੋਮ ਕਰਕੇ ਬਹੁਤ ਬਹੁਤ ਵਧਾਈਆਂ ਮੁਬਾਰਕਾਂ ਹੋਣ। ਸਮੂਹ ਸਤਪੁਰਸ਼ਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਵਧਾਈਆਂ। ਸੰਗਤਾਂ ਨੂੰ ਬੇਨਤੀ ਹੈ ਜੀ, ਇਸ ਪਾਵਨ ਦਿਹਾੜੇ ਤੇ ਅਸੀਂ ਗੁਰੂ ਕੀ ਬਾਣੀ ਦੇ ਜਾਪ ਕਰੀਏ, ਸਹਿਜ ਪਾਠ ਕਰੀਏ, ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰੀਏ, ਜਪਜੀ ਸਾਹਿਬ ਦੇ ਜਾਪ ਕਰੀਏ, ਚੌਪਈ ਸਾਹਿਬ ਦੇ ਜਾਪ ਕਰੀਏ ਤੇ ਬਾਬਾ ਜੀ ਦੀਆਂ ਤੇ ਬਾਬੇ ਨਾਨਕ ਦੀਆਂ ਖੁਸ਼ੀਆਂ ਲਈਏ ਜੀ। ਆਪਣਾ ਆਇਆ ਹੋਇਆ ਸੰਸਾਰ ਤੇ ਸਫਲਾ ਬਣਾ ਕੇ ਲੋਕ ਸੁਖੀਏ ਪਰਲੋਕ ਸੁਹੇਲ ਦੇ ਪਾਤਰ ਹੋਈਏ ਜੀ। ਸਮੂਹ ਸੰਗਤਾਂ ਨੂੰ ਫੇਰ ਤੇ ਸਮੂਹ ਭੇਖ ਨੂੰ, ਨਿਰਮਲ ਭੇਖ ਨੂੰ, ਸਮੂਹ ਉਦਾਸੀ ਭੇਖ ਨੂੰ, ਸਮੂਹ ਜਿੰਨੇ ਵੀ ਭੇਖ ਨੇ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।